ਇਹਨੇ ਸੀ ਮਰਾਸੀ ਦੀ ਕੋਈ ਕਹਾਣੀ ਸੀ ਇਹੋ ਕੀ ਕਹਾਣੀ ਸੀ ਭਲਾ ਮਰਾਸੀ ਦੀ ਕਹਾਣੀ ਸੁਣਾਦੀ ਤਾਂ ਸੁਣਾ ਦਿੰਨੇ ਉਹ ਮਰਾਸੀ ਨਾ ਆਪਣੇ ਦਉ ਯਾਰਾਂ ਦੇ ਨਾਲ ਨਾ ਫੌਜ ਚ ਭਰਤੀ ਹੋ ਜਾਂਦਾ ਅੱਛਾ ਉਹ ਇਹਦੇ ਫੌਜ ਚ ਭਰਤੀ ਹੋ ਗਿਆ ਨਾ ਤੇ ਇਹ ਕਿਉਂਕਿ ਪਿੰਡੋਂ ਗਏ ਨਹੀਂ ਹੁੰਦੇ ਬਾਹਰ ਅੱਛਾ ਤਾਂ ਪਿੰਡ ਦੀ ਯਾਦ ਬੜੀ ਆਨਾਂ ਨੂੰ ਆਉਂਦੀ ਤਿੰਨਾਂ ਨੂੰ ਨਾ ਹੂੰ ਹੂੰ ਉਹ ਇਹਦਾ ਕਿ ਯਾਰ ਗੁਜਰ ਹੁੰਦਾ ਤੇ ਘਰਾਣਾ ਹੁੰਦਾ ਮੈਂ ਗੁਜਰ ਹੁੰਦੀ ਆ ਮੇਰੇ ਉਸਤਾਦ ਵੀ ਗੁਜਰ ਸਰ ਅੱਛਾ ਔਰ ਗੁਜਰਾਂ ਦੀ ਇੱਕ ਚੀਜ਼ ਬੜੀ ਹੁੰਦੀ ਹੈ ਕਿ ਗੁਜਰਾਂ ਦੀ ਧੋਨਾ ਬੜੀਆਂ ਮੋਟੀਆਂ ਹੁੰਦੀਆਂ ਮੱਜਾਂ ਚ ਰਹਿੰਦੇ ਨੇ ਨਾ ਅੱਛਾ ਹੁੰਦੀ ਹੋਂ ਮੇਰੀ ਏਡੀ ਅੱਛਾ ਉਹ ਨਾ ਤੈਨੂੰ ਪਰਤੀ ਆ ਜਾਂਦੇ ਨੇ ਯਾਰ ਵੀ ਹੁੰਦੇ ਨੇ ਤੈਨੂੰ ਅੱਛਾ ਉਹ 2-3 ਮਹੀਨੇ ਬਾਅਦ ਨਾ ਇਹਨਾਂ ਨੂੰ ਯਾਦ ਆਉਂਦਾ ਹੈ ਕਿ ਪਿੰਡ ਦੀ ਜਿਹੜੀ ਦੂਰੀ ਹੈ ਨਾ ਉਹ ਬਰਦਾਸ਼ਤ ਨਹੀਂ ਹੁੰਦੀ ਇਸੋ ਇਹਨੇ ਪਿੰਡ ਸਾਡੇ ਤੋਂ ਬਗੈਰ ਪਤਾ ਨਹੀਂ ਚੱਲ ਰਿਹਾ ਆ ਯਾ ਅੱਛਾ ਨਹੀਂ ਚੱਲ ਰਿਹਾ ਨਾ ਅੱਛਾ ਅਜਿੰਨ ਬੰਦਾ ਬਾਹਰ ਆਂਦਾ ਆਪਣੇ ਇਲਾਕੇ ਤੋਂ ਪਿੱਛੇ ਸੋਚਦਾ ਪਿੱਛੇ ਪਤਾ ਨਹੀਂ ਕੰਮ ਰੁਕ ਗਿਆ ਹੋਣਾ ਪਿੱਛੇ ਕੰਮ ਰੁਕ ਗਿਆ ਹੋਣਾ ਉਹ ਕਹਿੰਦਾ ਨੀ ਯਾਰ ਛੁੱਟੀ ਲਈਏ ਸੂਬੇਦਾਰ ਕੋਲੋਂ ਹੂੰ ਤੋ ਵਾਰੋ ਵਾਰੀ ਜਾ ਕੇ ਨਾ ਹੂੰ ਉਹਦੇ ਕੋਲ ਰਿਕਵੈਸਟ ਕਰ ਰਿਹਾ ਕਿ ਕਿਸੇ ਇੱਕ ਨੂੰ ਤਾਂ ਛੁੱਟੀ ਮਿਲ ਜਾਏਗੀ ਹੂੰ ਉਹ ਇੱਕ ਜਾਂਦਾ ਤੇ ਪਹਿਲੇ ਇਹਨੂੰ ਗੁਜਰ ਸਾਹਿਬ ਨੇ ਭੇਜਦਾ ਤੁਹਾਨੂੰ ਭੇਜ ਦਿੰਦਾ ਨਾ ਐ ਦੇਖੋ ਕਿੰਨਾ ਪੋਜ਼ਿਟਿਵ ਮੈਂ ਤੁਹਾਨੂੰ ਰਿਸਪੌਂਸ ਦੇ ਰਹੀ ਆ ਪਰ ਜੇ ਅੱਗੇ ਕੋਈ ਗੱਲ ਗਲਤ ਹੋਈ ਨਾ ਮੈਂ ਫਿਰ ਸ਼ਰਮ ਹੋ ਜਾਣਾ ਨਹੀਂ ਤੁਸੀਂ ਤੁਸੀਂ ਪੁੱਛਿਆ ਅੱਛਾ ਫਿਰ ਕਮਰਾ ਸੀ ਬਾਵਾ ਜਿਹੜਾ ਨਾ ਆਪਣੇ ਵੀ ਮਿਲੇਗਾ ਸਾਰਾ ਅੱਛਾ ਠੀਕ ਹੋ ਗਿਆ ਉਹ ਨਾ ਜਾ ਕੇ ਸੁਬਹਦਾਰ ਨੂੰ ਕਹਿੰਦੇ ਨੇ ਗੁਜਰ ਸਾਹਿਬ ਕਿ ਸੁਬਹਦਾਰ ਜੀ ਮਨੂੰ ਛੁੱਟੀ ਚਾਹੀਦੀ ਸਹੀ ਹੈ ਉਹ ਕਹਿੰਦਾ ਕੀ ਹੋਇਆ ਕਹਿੰਦਾ ਮੇਰੀ ਅੰਮਾ ਮਰ ਗਈ ਹੈ ਹੂੰ ਤੇ ਮੈਂ ਘਰ ਜਾਣਾ ਉਹ ਸੁਬਹਦਾਰ ਕਹਿੰਦਾ ਕਿ ਮੇਰੀ ਵੀ ਅੰਮਾ ਮਰੀ ਹੈ ਤੇ ਛੁੱਟੀ ਨਹੀਂ ਸੀ ਮਿਲੀ ਠੀਕ ਹੈ ਤੇਰੇ ਵਾਸਤੇ ਵੀ ਛੁੱਟੀ ਨਹੀਂ ਹੈ ਨਹੀਂ ਹੈ ਹੂੰ ਉਹ ਪਰੇਸ਼ਾਨ ਹੋ ਕੇ ਵਾਪਸ ਆਈ ਜਾਂਦਾ ਹਮ ਰਾਣਾ ਸਾਹਿਬ ਦੀ ਵਾਰੀ ਆਂਦੀ ਹੈ ਉਹ ਮਰਾਸੀ ਸਾਹਿਬ ਕਹਿੰਦੇ ਨੇ ਜਾਵੇ ਤੂੰ ਤੇਰੀ ਵਾਰੀ ਹਮ ਉਹ ਜਾ ਕੇ ਉਹਨੂੰ ਕਹਿੰਦਾ ਕਿ ਉਹ ਸੁਬੇਦਾਰ ਜੀ ਛੁੱਟੀ ਚਾਹੀਦੀ ਹਮ ਕਹਿੰਦਾ ਤੇਰਾ ਕੀ ਮਸਲਾ ਹਮ ਕਹਿੰਦਾ ਮੇਰਾ ਅੱਬਾ ਮਰ ਗਿਆ ਤੇ ਮੈਨੂੰ ਛੁੱਟੀ ਚਾਹੀਦੀ ਹੈ ਸੁਬੇਦਾਰ ਕਹਿੰਦਾ ਵੀ ਮੇਰਾ ਵੀ ਅੱਬਾ ਮਰਿਆ ਸੀ ਤੇ ਛੁੱਟੀ ਨਹੀਂ ਸੀ ਮਿਲੀ ਨਹੀਂ ਸੀ ਮਿਲੀ ਹਮ ਇਹ ਵੀ ਪਰੇਸ਼ਾਨ ਹੋ ਕੇ ਆਈ ਜਾਂਦਾ ਉਹਨਾਂ ਨੂੰ ਪੁੱਛਦਾ ਹੈ ਕਿ ਤੁਸੀਂ ਕੀ ਆਖਿਆ ਉਹਨਾਂ ਨੂੰ ਹਮ ਉਹ ਕਹਿੰਦਾ ਗੁਜਰ ਸਾਹਿਬ ਮੇਰੀ ਮਾਂ ਮਰ ਗਈ ਮੈਂ ਕਿਹਾ ਮੇਰਾ ਮੇਰਾ ਅੱਬਾ ਮਰ ਗਿਆ ਹਾਂ ਕਹਿੰਦਾ ਵੀ ਜਵਾਨ ਦੇ ਪੁੱਤਰ ਬਹੁ ਆਥੇ ਹੂੰ ਤੇ ਮੈਂ ਜਾਣਾ ਸੁਬੇਦਾਰ ਕੋ ਤੇ ਮੈਂ ਦੇਣਾ ਮੈਨੂੰ ਛੁੱਟੀ ਕਿਉਂ ਨਹੀਂ ਦਿੰਦਾ ਅੱਛਾ ਉਹ ਕਹਿੰਦਾ ਠੀਕ ਜਾ ਫੇ ਪੁੱਛ ਜਾ ਕੇ ਹੂੰ ਉਹ ਜਾ ਕੇ ਉਹਨੂੰ ਕਹਿੰਦਾ ਸੁਬੇਦਾਰ ਜੀ ਭੈੜਾ ਜਮੂ ਬਣਾ ਕੇ ਮੈਨੂੰ ਛੁੱਟੀ ਚਾਹੀਦੀ ਅੱਛਾ ਤੇ ਉਹ ਕਹਿੰਦਾ ਤੇਰਾ ਕੀ ਮਸਲਾ ਹੂੰ ਕਹਿੰਦਾ ਮੇਰੀ ਬੁੱਢੀ ਨੱਠ ਗਈ ਅੱਛਾ ਉਹ ਸੁਬੇਦਾਰ ਕੀ ਆ ਕੇ ਹਾਂ